ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ।
ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਹੋਰ ਸਮੂਹ ਸੰਗਤਾਂ 300 ਸਿੰਘਾਂ ਦਾ ਜਥਾ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਸਨ। ਇਸ ਸਥਾਨ ਤੇ 17 ਕੱਤਕ 1722 ਵਿਕਰਮੀ ਨੂੰ ਇਸ ਸਥਾਨ ਤੇ ਸਤਿਗੁਰੂ ਜੀ ਪਹੁੰਚੇ ਸਨ। ਇੱਥੇ ਇੱਕ ਸਿੱਧਾਂ ਵਾਲੀ ਢਾਬ ਸੀ, ਜੋ ਇੱਥੇ ਬਹੁਤ ਬੜੀ ਝੀਰੀ ਸੀ। ਉਹ ਝੀਰੀ ਦੇ ਵਿੱਚ ਇੱਕ ਢਾਬ ਸੀ। ਸਤਿਗੁਰੂ ਜੀ ਇਸ ਢਾਬ ਦੇ ਕਿਨਾਰੇ ਤੇ ਇੱਕ ਰਾਤ ਠਹਿਰੇ ਸਨ। ਮਹਾਰਾਜਾ ਭਰਪੂਰ ਸਿੰਘ ਨੇ ਇੱਕ ਜੋ ਅੱਜ ਆਪ ਇਮਾਰਤ ਦੇਖ ਰਹੇ ਹੋ, ਉਹ ਸਤਿਗੁਰੂ ਦੀ ਯਾਦ ਦੇ ਵਿੱਚ ਉਸ ਨੂੰ ਅੱਜ 200 ਸਾਲ ਹੋ ਚੁੱਕੇ ਹਨ ਬਣੀ ਨੂੰ। ਉਹ ਅਜੇ ਪੁਰਾਤਨ ਇਮਾਰਤ ਖੜ੍ਹੀ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਧੰਨ ਮਾਤਾ ਨਾਨਕੀ ਜੀ ਤੇ ਧੰਨ ਮਾਤਾ ਗੁਜਰ ਕੌਰ ਜੀ ਤੇ ਮਾਮਾ ਕਿਰਪਾਲ ਚੰਦ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਹੋਰ ਸਮੂਹ ਸੰਗਤਾਂ 300 ਸਿੰਘਾਂ ਦਾ ਜਥਾ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਸਨ। ਇਸ ਸਥਾਨ ਤੇ 17 ਕੱਤਕ 1722 ਵਿਕਰਮੀ ਨੂੰ ਇਸ ਸਥਾਨ ਤੇ ਸਤਿਗੁਰੂ ਜੀ ਪਹੁੰਚੇ ਸਨ। ਇੱਥੇ ਇੱਕ ਸਿੱਧਾਂ ਵਾਲੀ ਢਾਬ ਸੀ, ਜੋ ਇੱਥੇ ਬਹੁਤ ਬੜੀ ਝੀਰੀ ਸੀ। ਉਹ ਝੀਰੀ ਦੇ ਵਿੱਚ ਇੱਕ ਢਾਬ ਸੀ। ਸਤਿਗੁਰੂ ਜੀ ਇਸ ਢਾਬ ਦੇ ਕਿਨਾਰੇ ਤੇ ਇੱਕ ਰਾਤ ਠਹਿਰੇ ਸਨ ਤੇ ਸਮੂਹ ਸੰਗਤਾਂ ਨੇ, ਨਗਰ ਨਿਵਾਸੀਆਂ ਨੇ ਉਹਨਾਂ ਦੀ ਤੇ ਟਹਿਲ ਪਾਣੀ ਸੇਵਾ ਕੀਤੀ। ਤੇ ਉਸ ਤੋਂ ਬਾਅਦ ਧੰਨ ਸਤਿਗੁਰੂ ਦੀ ਯਾਦ ਦੇ ਵਿੱਚ ਮਹਾਰਾਜਾ ਭਰਪੂਰ ਸਿੰਘ ਨੇ ਇੱਕ ਜੋ ਅੱਜ ਆਪ ਇਮਾਰਤ ਦੇਖ ਰਹੇ ਹੋ, ਉਹ ਸਤਿਗੁਰੂ ਦੀ ਯਾਦ ਦੇ ਵਿੱਚ ਉਸ ਨੂੰ ਅੱਜ 200 ਸਾਲ ਹੋ ਚੁੱਕੇ ਹਨ ਬਣੀ ਨੂੰ, ਉਹ ਅਜੇ ਪੁਰਾਤਨ ਇਮਾਰਤ ਖੜ੍ਹੀ ਹੈ। ਉਹ ਤੋਂ ਬਾਅਦ ਫਿਰ ਛੋਟਾ ਦਰਬਾਰ ਬਣਿਆ, ਜਿੱਥੇ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਧੰਨ ਮਾਤਾ ਨਾਨਕੀ ਜੀ ਨੇ ਦੁੱਧ ਰਿੜਕਿਆ ਸੀ। ਉਹ 'ਤੇ ਕਰੀਰ ਦਾ ਰੁੱਖ ਸੀ ਜਦ ਸਤਿਗੁਰੂ ਜੀ ਇਸ ਸਥਾਨ 'ਤੇ ਪਹੁੰਚੇ ਸਨ। ਉਹ ਤੋਂ ਬਾਅਦ 2013-14 ਵਿੱਚ ਨਵੇਂ ਦਰਬਾਰ ਦੀ ਉਸਾਰੀ ਸ਼ੁਰੂ ਹੋ ਗਈ ਸੀ ਅਤੇ ਜੋ ਲਗਭਗ ਹੁਣ ਮੁਕੰਮਲ ਹੋ ਚੁੱਕੀ ਹੈ ਸਮੂਹ ਸੰਗਤਾਂ ਸਹਿਯੋਗ ਦੇ ਨਾਲ। ਜੋ ਦਾਸ ਇਸ ਸਥਾਨ ਦੀ ਸੇਵਾ ਕਰ ਰਿਹਾ 2005 ਤੋਂ ਲੈ ਕੇ ਮਹਾਂਪੁਰਸ਼ ਸ੍ਰੀ ਮਾਨਸਾ ਦਾ ਪ੍ਰੀਤਮ ਸਿੰਘ ਜੀ ਕਾਲ ਚਲਾਣਾ ਕਰ ਗਏ ਸਨ। ਉਹ ਆਪਣੇ ਬੈਠੇ ਬੈਠੇ ਦਾਸ ਨੂੰ ਪਗਦੜੀ ਰਸਮੀ ਕਰਕੇ ਗਏ ਸਨ ਅਤੇ ਹੋਰ ਇਲਾਕੇ ਦੀਆਂ ਬਹੁਤ ਸਾਰੀਆਂ ਸ਼ਹੀਦ ਜਿਵੇਂ ਰਾਜਾ ਨਰਿੰਦਰ ਸਿੰਘ ਜੀ, ਹੋਰ ਬਹੁਤ ਸਾਰੇ ਇਲਾਕੇ ਦੇ ਪਤਵੰਤੇ ਸੱਜਣ ਪਹੁੰਚੇ ਹੋਏ ਸਨ। ਉਹਨਾਂ ਦੀ ਰਹਿਨੁਮਾਈ ਦੇ ਹੇਠ ਦਾਸ ਨੂੰ ਇਸ ਸਥਾਨ ਦੀ ਸੇਵਾ ਸੌਂਪੀ ਗਈ ਸੀ। ਦਾਸ ਹੁਣ ਤੱਕ ਅੱਜ ਤੱਕ ਉਹ ਸੇਵਾ ਮਹਾਂਪੁਰਸ਼ਾਂ ਦੀ ਬਖਸ਼ੀ ਹੋਈ ਅਤੇ ਨਿਭਾ ਰਿਹਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਅਤੇ ਦਾਸ ਨੂੰ ਸੇਵਾ ਸੌਂਪਦੇ ਨੂੰ ਸੇਵਾ ਨਿਭਾ ਰਿਹਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ। ਅਤੇ ਇੱਕ ਸਿੱਧਾਂ ਵਾਲੀ ਢਾਬ ਹੈ, ਜੋ ਕਿ ਉਸ ਦੇ ਵਿੱਚ ਪਿੰਡ ਦਾ ਦੂਸ਼ਿਤ ਪਾਣੀ ਪੈ ਰਿਹਾ, ਅਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਰਲ ਮਿਲ ਕੇ ਆਪਾਂ ਉਸ ਨੂੰ ਸਹੀ ਸਲਾਮਤ ਕਰੀਏ ਅਤੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਸ ਸਥਾਨ 'ਤੇ ਰਹਿੰਦਾ ਜੀ ਅਤੇ ਇਹ 200 ਸਾਲ ਪੁਰਾਣਾ ਗੁਰੂ ਘਰ ਆ ਜੀ ਅਤੇ ਉਰੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਰਾਤ ਰੁਕੇ ਤੇ 17 ਕੱਤਕ ਨੂੰ ਜੀ ਅਤੇ 1722 'ਚ।
17 ਕੱਤਕ 1722।
ਅਤੇ ਇਸ ਗੁਰੂ ਘਰ ਵਿੱਚ ਜੋ ਵੀ ਆਉਂਦਾ ਜੀ ਸੱਚੇ ਦਿਲੋਂ ਆਪਦੀ ਅਰਦਾਸ ਕਰਦਾ, ਉਹਦੀ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ। ਦੁੱਧ ਪੋਤੇ ਦੀਆਂ ਦਾਤਾਂ ਉਰੋਂ ਮਿਲਦੀਆਂ ਨੇ ਜੀ। ਉਰੋਂ ਸੰਗਤਾਂ ਜੀ 15-20 ਪਿੰਡ ਨੇ ਜੀ ਲਵੇ ਲਵੇ, ਸਾਰੇ ਉਰੇ ਹੀ ਆਉਂਦੇ ਆ ਜੀ।